PB Today channel ਤੇ ਤੁਹਾਡਾ ਸਵਾਗਤ ਹੈ। ਮੈਂ ਇਸ ਵਕਤ ਕਸਬਾ ਔੜ ਦੇ ਜੌੜ ਸੜਕਾਂ ਤੇ ਖੜ੍ਹਾ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਮੇਰੇ ਬਿਲਕੁਲ ਤੁਹਾਨੂੰ ਮੈਂ ਕਲੋਜ਼ ਕਰਕੇ ਦਿਖਾ ਦੇਵਾਂ ਕਿ ਆਹ ਸਾਹਮਣੇ ਡਾਕਟਰ ਅੰਬੇਡਕਰ ਸਾਹਿਬ ਦਾ ਬੁੱਤ ਦਿਖ ਰਿਹਾ ਹੈ ਤੇ ਉਸ ਥਾਂ ਤੇ ਜੌੜ ਸੜਕਾਂ ਤੇ ਅੱਜ ਇੱਕ ਧਰਨਾ ਪ੍ਰਦਰਸ਼ਨ ਜਿਹੜਾ ਚੱਕਾ ਜਾਮ ਕੀਤਾ ਗਿਆ ਹੈ, ਜਿਸ ਦੀ ਸ਼ੁਰੂਆਤ ਬੜੀ ਜ਼ਬਰਦਸਤ ਤਰੀਕੇ ਨਾਲ ਹੋ ਚੁੱਕੀ ਹੈ। ਉਹਦਾ ਕਾਰਨ ਵੀ ਦੱਸ ਦਿੰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਕਈ ਬਲਾਕਾਂ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਕਿ ਇਹ ਉਹਨਾਂ ਨੂੰ ਹੋਰ ਬਲਾਕਾਂ ਦੇ ਨਾਲ ਜੋੜ ਦਿੱਤਾ ਗਿਆ। ਉਹਨਾਂ ਦਾ ਕੰਮਕਾਰ ਸਾਰਾ ਹੀ, ਜਿੱਦਾਂ ਇਸ ਬਲਾਕ ਦਾ ਜਿਹੜਾ ਕੰਮ ਹੈ, ਉਹ ਵੀ ਬੰਗਿਆਂ ਨਾਲ ਜੋੜ ਦਿੱਤਾ ਗਿਆ। ਸੋ ਇਸ ਰੋਸ ਵਜੋਂ ਪਹਿਲਾਂ ਕਾਫੀ ਚਿਰ ਤੋਂ ਇਹ ਜੱਦੋਜਹਿਦ ਚੱਲਦੀ ਆ ਰਹੀ ਹੈ। ਇੱਕ ਬਲਾਕ ਬਚਾਓ ਸੰਘਰਸ਼ ਕਮੇਟੀ ਬਣਾਈ ਗਈ ਹੈ ਇਸ ਕਰਕੇ ਬਲਾਕ ਨੂੰ ਬਹਾਲ ਕਰਵਾਉਣ ਲਈ, ਤੇ ਜੋ ਵੱਖ-ਵੱਖ ਤਰ੍ਹਾਂ ਨਾਲ ਉਹਨਾਂ ਨੇ ਆਪਣਾ ਸੰਘਰਸ਼ ਜਿਹੜਾ ਸਟੈਪ ਬਾਈ ਸਟੈਪ ਉਲੀਕਿਆ ਸੀ। ਪਹਿਲਾਂ ਉਹਨੇ ਮੰਗ ਪੱਤਰ ਵੀ ਦਿੱਤੇ ਹੈ ਹਲਕਾ ਵਿਧਾਇਕ ਨੂੰ ਵੀ, ਡੀਸੀ ਸਾਹਿਬ ਨੂੰ ਵੀ, ਤੇ ਹੋਰ ਜਿੱਥੇ ਵੀ ਉਹਨਾਂ ਦਾ ਪਹੁੰਚ ਸੀ ਉੱਥੇ ਤੱਕ ਉਹਨੇ ਮੰਗ ਪੱਤਰ ਦਿੱਤੇ ਹੈ ਕਿ ਇਸ ਬਲਾਕ ਨੂੰ ਜਿਹੜਾ ਬਹਾਲ ਕੀਤਾ ਜਾਵੇ। ਪਰੰਤੂ ਜਦੋਂ ਇਸ ਗੱਲ ਤੇ ਕੋਈ ਨਹੀਂ ਅਸਰ ਹੋਇਆ, ਕੋਈ ਸਰਕਾਰ ਨੇ ਗੰਭੀਰਤਾ ਨਾਲ ਨਹੀਂ ਦਿਖਾਈ, ਤਾਂ ਅੱਜ ਇਸ ਕਮੇਟੀ ਨੇ ਬੜਾ ਸਖਤ ਫੈਸਲਾ ਲਿਆ ਹੈ ਕਿ ਔੜ ਦੀਆਂ ਜੌੜ ਸੜਕਾਂ ਤੇ ਚੱਕਾ ਹੀ ਜਾਮ ਕਰ ਦਿੱਤਾ ਹੈ। ਤੇ ਉਹਦਾ ਕਾਰਨ ਇੱਕ ਹੈ ਕਿ ਮੈਂ ਤੁਹਾਨੂੰ ਵੱਡੀ ਗੱਲ ਇਹ ਦੱਸਾਂ ਕਿ ਇੱਧਰੋਂ ਲੁਧਿਆਣਾ ਸਾਈਡ ਹੈ, ਨਾਲ ਫਿਲੌਰ ਹੈ ਤੇ ਲਸਾੜਾ ਸਾਈਡ ਨੂੰ ਇਹ ਜਿਹੜਾ ਰੋਡ ਜਾਂਦਾ ਹੈ। ਤੇ ਇਸੇ ਤਰ੍ਹਾਂ ਇੱਧਰੋਂ ਜਿਹੜਾ ਜੌੜ ਸੜਕਾਂ ਇਸ ਕਰਕੇ ਬੋਲਿਆ ਜਾਂਦਾ ਹੈ ਕਿ ਇੱਕ ਰਾਹੋਂ ਸਾਈਡ ਨੂੰ ਰੋਡ ਜਾਂਦਾ ਤੇ ਇੱਕ ਬੁਹਾਰਾ ਨੂੰ, ਤੇ ਇੱਥੋਂ ਨਵਾਂ ਸ਼ਹਿਰ, ਵੱਡੇ ਵੱਡੇ ਸ਼ਹਿਰਾਂ ਨੂੰ, ਚੰਡੀਗੜ੍ਹ ਵਗੈਰਾ, ਰੋਪੜ ਵਗੈਰਾ ਨੂੰ ਸਾਰੀ ਟ੍ਰੈਫਿਕ ਜਾਂਦੀ ਹੈ, ਜਿੱਥੇ ਹਜ਼ਾਰਾਂ ਹੀ ਗੱਡੀਆਂ ਜਿਹੜੀਆਂ ਡੇਲੀ ਜਿਹੜੀਆਂ ਲੰਘਦੀਆਂ ਹੈਗੀਆਂ। ਬਹੁਤ ਜਾਣੀ ਇਹ ਜਿਹੜਾ ਮਾਰਗ ਹੈ, ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਹੈ, ਕਿਉਂਕਿ ਸਾਰਾ ਹੀ ਮਾਰਗ ਜਿਹੜਾ ਹੈ ਇਹ ਵੱਡੇ ਸ਼ਹਿਰਾਂ ਨਾਲ ਹੀ ਜੁੜਦਾ ਹੈ। ਸੋ ਇਸ ਕਰਕੇ ਇਹ ਜਾਮ ਲੱਗਣਾ ਅੱਜ ਭਾਵੇਂ ਲੋਕਾਂ ਨੂੰ ਪਰੇਸ਼ਾਨੀ ਹੈ, ਮੈਂ ਤੁਹਾਨੂੰ ਉਹ ਵੀ ਦਿਖਾਣਾ ਕਿ ਲੋਕ ਕਿੱਦਾਂ ਖੱਜਲ ਖੁਆਰ ਹੋ ਕੇ ਜਿਹੜੇ ਆ ਇਹ ਪਿੰਡਾਂ ਦੇ ਵਿੱਚ ਦੀ ਸਾਰੀਆਂ ਗੱਡੀਆਂ ਗੁੱਡੀਆਂ ਲਿਜਾ ਰਹੇ ਆ। ਪਰੰਤੂ ਜਿੱਦਾਂ ਜੋ ਸੰਘਰਸ਼ ਕਮੇਟੀ ਦੱਸਦੀ ਹੈ ਕਿ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਬਚਿਆ ਸਰਕਾਰ ਤੱਕ ਗੱਲ ਪਹੁੰਚਾਉਣ ਦਾ ਕਿ ਸਾਡੀ ਜਿਹੜੀ ਹੈ ਇਸ ਗੱਲ ਨੂੰ ਮੰਨਿਆ ਜਾਵੇ, ਇਸ ਔੜ ਬਲਾਕ ਨੂੰ ਜਿਹੜਾ ਮੁੜ ਬਹਾਲ ਕੀਤਾ ਜਾਵੇ, ਤਾਂ ਜੋ ਜਿਹੜੇ ਆ 75 ਪਿੰਡਾਂ ਦੇ ਲੋਕ, 75 76 ਪਿੰਡ ਇਹਨਾਂ ਦੇ ਵਿੱਚ ਪੈ ਜਾਂਦੇ ਆ ਇਸ ਬਲਾਕ ਦੇ ਵਿੱਚ, ਤਾਂ ਜੋ ਜਿਹੜਾ ਉਹ ਜਿਹੜੇ ਲੋਕਾਂ ਨੂੰ ਜਿਹੜੀ ਆ, ਪੰਚਾਇਤਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਜਿਹੜੀ ਆ ਉਹ ਸਹੂਲਤ ਜਿਹੜੀ ਆ ਲਗਾਤਾਰ ਇਹ ਮਿਲਦੀ ਰਹੇ। ਸੋ ਮੈਂ ਤੁਹਾਨੂੰ ਲਗਾਤਾਰ ਦੱਸ ਦਿੰਦਾ ਕਿ ਜਿਹੜਾ ਧਰਨਾ ਹੈ ਲਗਾਤਾਰ ਵੱਧਦੀ ਜਾ ਰਹੀ ਹੈ ਗਿਣਤੀ ਲੋਕਾਂ ਦੀ। ਆ ਬੀਬੀਆਂ ਭਾਰੀ ਗਿਣਤੀ ਵਿੱਚ ਪਹੁੰਚੀਆਂ ਹੋਈਆਂ। ਸੋ ਇੱਧਰ ਸਾਰੇ ਹੀ ਜਿਹੜੇ ਹੈਗੇ ਆ ਬਲਾਕ ਬਚਾਓ ਸੰਘਰਸ਼ ਕਮੇਟੀ ਦੇ ਮੈਂਬਰ ਸਾਹਿਬਾਨ ਹੈ, ਅਹੁਦੇਦਾਰ ਸਾਹਿਬਾਨ ਹੈ, ਜਿਨ੍ਹਾਂ ਨੇ ਪ੍ਰੋਗਰਾਮ ਉਲੀਕਿਆ ਹੈ। ਸੋ ਤੁਹਾਡੀ ਗੱਲਬਾਤ ਵੀ ਕਰਾਵਾਂਗੇ। ਪ੍ਰਬੰਧਕਾਂ ਨਾਲ ਪ੍ਰਵੀਨ ਬੰਗਾ ਜੀ ਵੀ ਹੈ। ਸੋ ਸਾਰੀ ਗੱਲਬਾਤ ਕਰਾਉਂਦੇ ਆ ਤੁਹਾਡੀ। ਸੋ ਪੁਲਿਸ ਪ੍ਰਬੰਧ ਵੀ ਪੂਰੇ ਜ਼ਬਰਦਸਤ ਹੋ ਚੁੱਕੇ ਨੇ। SHO ਔੜ, ਨਵ ਨਿਯੁਕਤ SHO ਹੈ, ਜਿਹੜੇ ਅਜੇ ਕੱਲ੍ਹ ਪਰਸੋਂ ਹੀ ਅਹੁਦਾ ਸੰਭਾਲਿਆ ਹੈ, ਉਹ ਵੀ ਪਹੁੰਚ ਚੁੱਕੇ ਆ ਆਪਣੀ ਟੀਮ ਸਮੇਤ। ਸੋ ਇਹਨਾਂ ਦਾ ਵੀ welcome ਹੈ, ਕਿਉਂਕਿ ਕਾਨੂੰਨ ਵਿਵਸਥਾ ਨੂੰ ਵੀ ਰੱਖਣਾ, ਠੀਕ ਰੱਖਣਾ ਬਹੁਤ ਜ਼ਰੂਰੀ ਹੈ। ਦੱਸ ਦਈਏ ਕਿ ਇੱਥੇ ਜੌੜ ਸੜਕਾਂ ਤੇ ਜਿਹੜਾ ਹੈ, ਚੱਕਾ ਜਾਮ ਇਸ ਵਕਤ ਹੋ ਚੁੱਕਿਆ ਹੈ। ਪੁਲਿਸ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਮੁਸਤੈਦ ਹੈ। ਸੋ ਵੱਖ-ਵੱਖ ਪਾਰਟੀਆਂ ਜਿਹੜੀਆਂ ਧਰਨਾ ਪ੍ਰਦਰਸ਼ਨ ਵਿੱਚ ਜਿਹੜੀਆਂ ਸ਼ਾਮਲ ਹੋ ਚੁੱਕੀਆਂ, ਤੁਹਾਨੂੰ ਲਗਾਤਾਰ ਦਿਖਾਉਂਦੇ ਹਾਂ। ਰਾਜਕੁਮਾਰ ਮਾਹਲ ਖੁਰਦ ਜੀ।
ਆਗੂ ਕਿਰਤੀ ਕਿਸਾਨ ਯੂਨੀਅਨ ਦੇ ਇਲਾਕਾ ਪ੍ਰਧਾਨ ਸੁਰਿੰਦਰ ਸਿੰਘ ਜੀ ਮਹਿਰਮਪੁਰ ਜੀ ਨੂੰ ਬੇਨਤੀ ਕਰਦਾ।
ਸੋ ਕਰਵਾਉਂਦੇ ਹਾਂ ਤੁਹਾਡੀ ਗੱਲਬਾਤ। ਉਦੋਂ ਤੱਕ ਤੁਸੀਂ ਸਾਡਾ ਜਿਹੜਾ ਚੈਨਲ ਹੈ ਉਹ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਇਸ ਵਕਤ ਮੈਂ ਮੱਲਾ ਬੇਦੀਆਂ ਦੇ ਪੁਲ ਤੇ ਖੜਾ ਹਾਂ ਤੇ ਕਿਸ ਤਰ੍ਹਾਂ ਸਾਰੀਆਂ ਜਿਹੜੀ ਟ੍ਰੈਫਿਕ ਹੈ ਇਧਰੋਂ ਸਾਰੀ ਜਿਹੜੀ ਹੈ ਇਹ ਆਲੇ ਦੁਆਲੇ ਪਿੰਡਾਂ 'ਚ ਵੀ ਘੁੰਮ ਘੁਮਾ ਕੇ ਜਾ ਰਹੀ ਹੈ, ਕਿਉਂਕਿ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਸੋ ਇਸ ਕਰਕੇ ਆ ਦੇਖੋ ਕਿਸ ਤਰ੍ਹਾਂ ਇਹ ਇੱਧਰ ਮੀਰਪੁਰ ਲੱਖਾ ਦਾ ਹੈੱਡ ਹੈ ਨਹਿਰ ਦਾ, ਤੇ ਉਸ ਦੇ ਨਾਲ ਹੀ ਪਰਲੇ ਪਾਸੇ ਔੜ ਦਾ ਬਾਜ਼ਾਰ ਪੈ ਜਾਂਦਾ ਹੈ। ਤੇ ਉੱਥੋਂ ਇੱਧਰੋਂ ਆ ਕੇ ਗੱਡੀਆਂ ਇਹ ਫਿਰ ਇੱਥੋਂ ਆ ਵੀ ਇੱਕ ਮੱਲਾ ਬੇਦੀਆਂ ਤੋਂ ਜਿਹੜਾ ਔੜ ਨੂੰ ਰਸਤਾ ਜਾ ਰਿਹਾ ਹੈ, ਉੱਥੋਂ ਦੀ ਇਹ ਸਾਰੀ ਟ੍ਰੈਫਿਕ ਜਿਹੜੀ ਆ ਜਾ ਰਹੀ ਹੈ।
ਜਿਹੜਾ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਧੱਕਾ ਕੀਤਾ ਲੋਕਾਂ ਦੇ ਨਾਲ ਔੜ ਬਲਾਕ ਇਹਨਾਂ ਨੇ ਤੋੜ ਦਿੱਤਾ, ਉਹਦੇ ਖਿਲਾਫ ਜਿਹੜੇ ਸਾਡੇ ਲੋਕਾਂ ਨੇ ਸੰਘਰਸ਼ ਉਗੀਲਿਆ, ਉਹਦੇ ਵਿੱਚ ਕਾਂਗਰਸ ਪਾਰਟੀ ਦੇ ਤੌਰ ਤੇ ਮੈਂ ਤੇ ਸਾਡੇ ਐਕਸ MLA Angad Saini ਜੀ, ਅਸੀਂ ਉਸ ਸੰਘਰਸ਼ ਵਿੱਚ ਖੜਨ ਆਏ ਹਾਂ ਔਰ ਦੱਸਣ ਆਏ ਹਾਂ ਆਪਣੇ ਲੋਕਾਂ ਨੂੰ ਕਿ ਜੋ ਬਾਬਾ ਸਾਹਿਬ ਅੰਬੇਦਕਰ ਦੇ ਕਨਸਟੀਟਿਊਸ਼ਨ ਵਿੱਚ ਸਾਡਾ ਰਾਈਟ ਹੈ, ਸਾਡਾ ਹੱਕ ਹੈ, ਨਾ ਇਹਨਾਂ ਨੇ ਪੰਚਾਇਤਾਂ ਦੇ ਮਤੇ ਪਵਾਏ ਹੈ, ਨਾ ਇਹਨਾਂ ਨੂੰ ਕਿਸੇ ਦੀ ਸਹਿਮਤੀ ਲਿੱਤੀ ਹੈ। ਇੱਕ ਡਿਕਟੇਟਰਸ਼ਿਪ ਵਾਂਗਣ ਇਹਨਾਂ ਨੇ ਭਗਵੰਤ ਮਾਨ ਨੇ ਇੱਥੇ ਦਾ ਬਲਾਕ ਤੋੜ ਕੇ ਰੱਖ ਦਿੱਤਾ। ਅਸੀਂ ਇਸ ਸੰਘਰਸ਼ ਵਿੱਚ ਜਦ ਤੱਕ ਡਟ ਕੇ ਮੁਕਾਬਲਾ ਕਰਾਂਗੇ, ਜਦ ਤੱਕ ਔੜ ਨੂੰ ਅਸੀਂ ਦੁਬਾਰ ਤੋਂ ਜਿਹੜਾ ਇਹਨਾਂ ਦਾ ਬਣਦਾ ਰੁਤਬਾ ਤੇ ਜਿਹੜਾ ਬਲਾਕ ਆ, ਉਹਨੂੰ ਦੁਬਾਰ ਤੋਂ ਕਾਇਮ ਨਹੀਂ ਕਰ ਦਿੰਦੇ। ਇਸ ਸੰਘਰਸ਼ ਵਿੱਚ ਅੱਜ ਅਸੀਂ ਸ਼ਾਮਿਲ ਹੋਣ ਆਏ ਹਾਂ।
ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਸਾਨੂੰ ਇਸ ਤਰੀਕੇ ਨਾਲ ਇੱਥੇ ਔੜ ਧਰਨਾ ਲਾਣਾ ਪੈ ਰਿਹਾ। ਕੁਝ ਦਿਨ ਪਹਿਲਾਂ ਵੀ ਧਰਨਾ ਲਾਇਆ ਸੀ।
ਜਿਹੜੀ ਮੌਜੂਦਾ ਸਰਕਾਰ ਹੈ, ਇਹਨਾਂ ਨੇ ਜਿਹੜਾ ਔੜ ਬਲਾਕ ਪਿਛਲੇ ਦਿਨੀਂ ਖਤਮ ਕੀਤਾ ਔਰ ਨਵਾਂ ਸ਼ਹਿਰ ਵਿੱਚ ਜਿਹੜੇ 75 ਪਿੰਡ ਆ, ਕੁਝ ਨਵਾਂ ਸ਼ਹਿਰ ਨਾਲ ਜੋੜ ਰਹੇ, ਕੁਝ ਬੰਗੇ ਬਲਾਕ ਨਾਲ ਜੋੜ ਰਹੇ ਆ। ਮੈਂ ਸਮਝਦਾ ਇਹ ਕੋਈ ਬਹੁਤੀ ਸਿਆਣੀ ਸੋਚ ਨਹੀਂ ਆ। ਪਿਛਲੀ ਸਰਕਾਰ ਵੇਲੇ ਜਾਂ ਮਾਨਯੋਗ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਸੀਗੇ, ਮੈਨੂੰ ਯਾਦ ਆ ਉਸ ਟਾਈਮ ਤੇ ਆਪਾਂ ਇਹਨੂੰ ਸਬ ਤਹਿਸੀਲ ਬਣਾਇਆ ਸੀਗਾ ਕਿ ਤਹਿਸੀਲਦਾਰ ਇੱਥੇ ਆ ਕੇ ਬੈਠ ਸਕੇ। ਉਸ ਟਾਈਮ ਤੇ ਵੀ ਕੋਸ਼ਿਸ਼ ਸੀ ਕਿ ਇੱਥੇ ਇਹਨੂੰ ਪ੍ਰੋਪਰ ਬਲਾਕ ਬਣਾਇਆ ਜਾਵੇ, ਐਸਡੀਐਮ ਇੱਥੇ ਬੈਠੇ, ਪਰ ਉੱਥੇ ਸਾਡੀ ਪੇਸ਼ ਨਹੀਂ ਜਾ ਸਕੀ। ਪਰ ਇਹਨਾਂ ਨੇ ਉੱਥੇ ਤਹਿਸੀਲ ਕੀ ਬਣਾਉਣੀ, ਇਹਨਾਂ ਨੇ ਬਲਾਕ ਹੀ ਖਤਮ ਕਰਤਾ। ਮੈਂ ਸਮਝਦਾ ਇੱਕ ਮਾੜੀ ਸੋਚ ਆ ਔਰ ਇਹਦੇ ਵਾਸਤੇ ਸੰਘਰਸ਼ ਕਰ ਰਹੇ ਔਰ ਕੋਸ਼ਿਸ਼ ਰਹੂਗੀ ਕਿ ਇਹਨਾਂ ਦਾ ਫੈਸਲਾ ਵਾਪਸ ਕਰਾਈਏ। ਪਰ ਜੇ ਫੈਸਲਾ ਨਹੀਂ ਵਾਪਸ ਲੈਂਦੇ, ਰਹਿ ਗਿਆ ਹੁਣ ਸਾਲ, ਤਾਂ ਮੈਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਸਮੇਂ ਜਦ ਕਾਂਗਰਸ ਪਾਰਟੀ ਦੀ ਸਰਕਾਰ ਬਣੂਗੀ, ਇਹਨੂੰ ਇੱਕ ਤਹਿਸੀਲ ਬਣਾਇਆ ਜਾਊਗਾ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ। ਧੰਨਵਾਦ।
ਉਹ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਧਰਨਾ ਜਿਹੜਾ ਹੌਲੀ ਹੌਲੀ ਜਿਹੜਾ ਵਿਰਾਟ ਰੂਪ ਜਿਹੜਾ ਧਾਰਨ ਕਰਦਾ ਜਾ ਰਿਹਾ, ਕਿਉਂਕਿ ਇਸ ਜਿਹੜੇ ਚੱਕਾ ਜਾਮ ਦੀ ਜਿਹੜੀ ਆ ਹਮਾਇਤ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਵੀ ਪਹੁੰਚ ਗਈਆਂ ਆਪੋ ਆਪਣੇ ਸਾਧਨਾਂ ਰਾਹੀਂ ਝੰਡੇ ਲਗਾ ਕੇ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਇਹ ਚੱਕਾ ਜਾਮ ਹੈ, ਇਹ ਕਾਮਯਾਬ ਹੁੰਦਾ ਜਾ ਰਿਹਾ ਹੈ, ਕਿਉਂਕਿ ਬਹੁਤ ਵੱਡੀ ਪੱਧਰ ਤੇ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਥੇਬੰਦੀਆਂ ਜਿੰਦਾਬਾਦ ਮੁਰਦਾਬਾਦ ਕਰਦੀਆਂ ਜਿਹੜੀਆਂ ਲਗਾਤਾਰ ਇਸ ਚੱਕਾ ਜਾਮ ਵਿੱਚ ਸ਼ਮੂਲੀਅਤ ਕਰ ਰਹੀਆਂ।
ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ।
ਸੋ ਤੁਸੀਂ ਦੇਖ ਸਕਦੇ ਹੋ ਵੱਡੀ ਪੱਧਰ ਤੇ ਜਿਹੜਾ ਹੈ ਇਸ ਚੱਕਾ ਜਾਮ ਦੇ ਵਿੱਚ ਪੁੱਜਣ ਲਈ ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਪਹੁੰਚ ਚੁੱਕੀਆਂ ਤੇ ਨਾਲ ਦੀ ਨਾਲ ਇਹ ਜਿਹੜਾ ਚੱਕਾ ਜਾਮ ਹੈ ਵੱਡੀ ਪੱਧਰ ਤੇ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਕਾਫੀ ਪਹਿਲਾਂ ਵੀ ਕਾਫੀ ਜਿਹੜੀ ਹੈ ਪਿੰਡਾਂ ਤੋਂ ਪਬਲਿਕ ਜਿਹੜੀ ਹੈ ਇਕੱਠੀ ਹੋ ਕੇ ਆਈ ਹੈ ਆਪਣਾ ਬਲਾਕ ਬਚਾਉਣ ਦੇ ਸੰਬੰਧ ਵਿੱਚ। ਸੋ ਹੁਣ ਕਿਸਾਨ ਜਥੇਬੰਦੀਆਂ ਵੀ ਲਗਾਤਾਰ ਪਹੁੰਚ ਰਹੀਆਂ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਕੀ ਹੋਵੇਗਾ।
ਪਹਿਲਾਂ ਤਾਂ ਅਸੀਂ ਮੀਡੀਆ ਜੋ ਇੱਥੇ ਪਹੁੰਚਿਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਲੋਕਾਂ ਦੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਜਿਹੜੀ ਹੈ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਅੱਜ ਪੂਰੇ ਇਲਾਕੇ ਵੱਲੋਂ, ਸਾਰੀਆਂ ਰਾਜਨੀਤਿਕ ਸਮਾਜਿਕ ਜਥੇਬੰਦੀਆਂ, ਪੰਚਾਇਤਾਂ ਵੱਲੋਂ ਅੱਜ ਦਾ ਜਿਹੜਾ ਇਕੱਠ ਹੈ, ਇਹ ਪੰਜਾਬ ਸਰਕਾਰ ਨੂੰ ਬਾਰ-ਬਾਰ ਦੱਸਣ ਦੇ ਬਾਵਜੂਦ ਵੀ ਲੋਕਾਂ ਦੀਆਂ ਜਿਹੜੀਆਂ ਜ਼ਰੂਰਤ ਦੀਆਂ ਜਿਹੜੀਆਂ ਲੋੜਾਂ ਸੀ, ਉਹਨੂੰ ਖਤਮ ਕੀਤਾ ਜਾ ਰਿਹਾ ਹੈ, ਇਲਾਕੇ ਦੀ ਡਿਵੈਲਪਮੈਂਟ ਖਤਮ ਕੀਤੀ ਜਾ ਰਹੀ ਹੈ। ਇਹ ਔੜ ਬਲਾਕ ਨਹੀਂ ਖਤਮ ਕੀਤਾ ਜਾ ਰਿਹਾ ਹੈ, ਇਹ ਪੰਚਾਇਤ ਵਿਦ ਉਹ ਸਿਸਟਮ ਫਿਰ ਕੀਤਾ ਜਾ ਰਿਹਾ ਹੈ।
ਪਿੰਡਾਂ ਦੇ ਲੋਕਾਂ ਨੂੰ ਫੇਰ ਜਿਹੜਾ ਸ਼ਹਿਰੀਕਰਨ ਕੀਤਾ ਜਾ ਰਿਹਾ ਹੈ ਔਰ ਜਿਹੜੀਆਂ ਪੰਚਾਇਤਾਂ ਦੀ ਸਹੂਲਤਾਂ ਨੂੰ ਖੋਹਿਆ ਗਿਆ ਹੈ, ਇਹ ਉਹਨਾਂ ਦੇ ਅਧਿਕਾਰਾਂ ਤੇ ਡਾਕਾ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦੇ ਇਸ ਡਿਪਾਰਟਮੈਂਟ ਦੇ ਸੈਕਟਰੀ ਨੂੰ ਵੀ ਇਲਾਕੇ ਦੀਆਂ 74 ਪੰਚਾਇਤਾਂ ਨੇ ਮਤਾ ਪਾ ਕੇ ਦਿੱਤਾ ਸੀ ਕਿ ਜਿਹੜਾ ਫੈਸਲਾ ਸਰਕਾਰ ਦਾ, ਇਹ ਲੋਕਾਂ ਦੇ ਹੱਥ 'ਚ ਨਹੀਂ ਹੈ, ਇਹ ਲੋਕਾਂ ਦੇ ਵਿਰੋਧ ਵਿੱਚ ਹੈ। ਸਰਕਾਰ ਕਹਿੰਦੀ ਸੀ ਅਸੀਂ ਸੱਥਾਂ ਤੋਂ ਸਰਕਾਰ ਚਲਾਵਾਂਗੇ, ਘਰਾਂ 'ਚੋਂ ਸਰਕਾਰ ਚਲਾਵਾਂਗੇ। ਅੱਜ ਸਰਕਾਰ, ਭਗਵੰਤ ਸਿੰਘ ਦੀ ਸਰਕਾਰ, ਅੱਜ ਪੰਜਾਬ ਸਰਕਾਰ ਦਾ ਬਣਿਆ ਸਿਸਟਮ ਅੱਜ ਤਬਾਹ ਕੀਤਾ ਜਾ ਰਿਹਾ ਹੈ। ਇਸ ਕਰਕੇ ਅੱਜ ਦੇ ਇਸ ਮੌਕੇ ਤੇ ਅਸੀਂ ਮੀਡੀਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅਗਰ ਤੁਸੀਂ ਸਰਕਾਰ ਲੋਕਾਂ ਲਈ ਹੁੰਦੀ ਹੈ, ਅਗਰ ਲੋਕਾਂ ਦੇ ਮੁਤਾਬਕ ਸਰਕਾਰ ਨਹੀਂ ਕੰਮ ਕਰੇਗੀ ਤਾਂ ਲੋਕ ਉਹਦੇ ਖਿਲਾਫ ਜਿਹੜਾ ਹੈ ਉਹ ਫਤਵਾ ਜਾਰੀ ਕਰਨਗੇ। ਔਰ ਅੱਜ ਦੇ ਇਸ ਚੱਕਾ ਜਾਮ ਵਿੱਚ ਲੋਕਾਂ ਵੱਲੋਂ ਭਰਵਾਂ ਸਮਰਥਨ ਮਿਲ ਰਿਹਾ ਹੈ। ਇਸ ਕਰਕੇ ਅਗਲੀ ਰਣਨੀਤੀ ਜਿਹੜੀ ਹੈ, ਕਮੇਟੀ ਬਹਿ ਕੇ ਲੋਕਾਂ ਦੇ ਹਿੱਤ ਲਈ, ਇਲਾਕੇ ਦੀਆਂ ਪੰਚਾਇਤਾਂ ਲਈ, ਉਹਨਾਂ ਨਾਲ ਬੈਠ ਕੇ ਜਿੱਦਾਂ ਦੀ ਰਣਨੀਤੀ ਲੋਕ ਆਪਣੇ ਅਧਿਕਾਰ ਲਈ ਔੜ ਬਲਾਕ ਦੀ ਬਹਾਲੀ ਲਈ, ਮੁਕੰਮਲ ਬਹਾਲੀ ਲਈ ਕਰਨਗੇ, ਉਹਦਾ ਆਉਣ ਵਾਲੇ ਸਮੇਂ ਐਲਾਨ ਕੀਤਾ ਜਾਏਗਾ। ਸਾਰੇ ਸਾਥੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।